ਪਿਆਰੇ ਬੱਚੋ, ਅੱਜ ਆਪਾਂ Class 5th ਗਣਿਤ ਦੀ ਦੁਨੀਆ ਚੈਪਟਰ ਨੰਬਰ 7 ਤੇ exercise 7.5 ਕਰਾਂਗੇ। ਚਲੋ ਸ਼ੁਰੂ ਕਰਦੇ ਹਾਂ ਬੱਚੋ। ਆਪਣੇ ਆਲੇ ਦੁਆਲੇ ਵਿੱਚੋਂ ਹੇਠਾਂ ਲਿਖੀਆਂ ਆਕ੍ਰਿਤੀਆਂ ਦੀ ਇੱਕ ਉਦਾਹਰਨ ਦਿਓ। ਦੇਖੋ, ਘਣਾਵ ਕੀ ਹੁੰਦਾ ਬੱਚੋ? ਜਿਹਦੇ ਆਮਣੇ ਸਾਹਮਣੇ ਦੀ ਜਿਹੜੀ ਸਾਈਡ ਹੈ, ਜਿਹੜੀ ਭੁਜਾ ਹੈ, ਉਹ ਇੱਕੋ ਜਿਹੀ ਹੁੰਦੀ ਹੈ, ਬਰਾਬਰ ਹੁੰਦੀ ਹੈ, ਉਹ ਘਣਾਵ ਹੁੰਦਾ ਬੱਚੋ। ਦੇਖੋ, ਕੀ ਉਦਾਹਰਨ ਹੋ ਸਕਦਾ ਹੈ? ਆਪਾਂ ਇੱਟ ਦੇਖੀਏ ਬੱਚੋ, ਇੱਕ ਇੱਟ ਦੇਖੀਏ ਨਾ ਬੱਚੋ, ਇੱਟ ਜਿਹੜੀ ਹੈ ਉਹ ਇੱਕ ਘਣਾਵ ਦਾ ਉਦਾਹਰਨ ਹੈ। ਘਣ ਬੱਚੋ, ਜਿਹਦੀ ਸਾਰੀ ਜਿਹੜੀ ਸਾਈਡਾਂ ਹੈ, ਜੋ ਸਾਰੀ ਭੁਜਾਵਾਂ ਬਰਾਬਰ ਹੁੰਦੀ ਹੈ। ਜਿਵੇਂ ਬੱਚੋ, ਤੁਸੀਂ ਕੋਈ ਡੱਬਾ ਦੇਖਿਆ ਹੋਣਾ, ਤੁਸੀਂ ਕੋਈ ਇੱਕ ਡੱਬਾ ਦੇਖਿਆ ਹੋਣਾ, ਆਪਾਂ ਕਹਿ ਸਕਦੇ ਆ ਕਿ ਆਪਾਂ ਕੋਈ ਡੱਬਾ ਦੇਖਿਆ। ਅੱਗੇ ਦੇਖੋ, ਸ਼ੰਕੂ ਬੱਚੋ, ਤੁਸੀਂ ਆਈਸਕ੍ਰੀਮ ਖਾਈ ਹੈ ਤੇ ਆਪਾਂ ਕਹਿ ਸਕਦੇ ਆ ਆਈਸਕ੍ਰੀਮ ਦੀ ਜਿਹੜੀ ਆਈਸਕ੍ਰੀਮ ਕੋਨ ਜਿਹੜਾ ਹੈ, ਉਹ ਤੁਸੀਂ ਦੇਖਿਆ ਹੋਣਾ ਇਸ ਤਰ੍ਹਾਂ ਦਾ ਹੁੰਦਾ ਹੈ ਨਾ। ਤੇ ਸਿਲੰਡਰ ਬੱਚੋ, ਆਪਾਂ ਨੇ ਪਾਈਪ ਦੇਖੀ ਹੈ, ਪਾਈਪ ਵੀ ਕੀ ਹੈ ਬੱਚੋ? ਇੱਕ ਸਿਲੰਡਰ ਦਾ ਉਦਾਹਰਨ ਹੈ। ਠੀਕ ਹੈ ਬੱਚੋ, ਅੱਗੇ ਦੇਖੋ, ਹੇਠਾਂ ਦਿੱਤਿਆਂ ਵਿੱਚੋਂ ਕਿਹੜੇ ਘਣ ਬਣਾ ਸਕਦੇ ਹਨ? ਇਹ ਦੇ ਰੱਖੇ ਨੇ ਕਾਗਜ਼ ਦੇ ਟੁਕੜੇ, ਇੱਕ ਟੁਕੜੇ ਤੇ ਉਹਨਾਂ ਨੂੰ ਬਣਾਉਣ ਅਤੇ ਪਾਲਣਾ ਜਿਹੜੇ ਹੈ ਆਪਣਾ ਉੱਤਰ ਲੱਭੋ। ਤੁਸੀਂ ਕੀ ਕਰਨਾ ਬੱਚੋ? ਕਾਗਜ਼ ਦੇ ਇਸ ਤਰ੍ਹਾਂ ਦੇ ਟੁਕੜੇ ਜੇ ਕੱਟੋਗੇ, ਦੇਖਣਾ ਵੀ ਕਿਹੜੇ ਤੋਂ ਘਣ ਬਣ ਸਕਦਾ, ਕਿਹੜੇ ਤੋਂ ਨਹੀਂ ਬਣ ਸਕਦਾ। ਦੇਖੋ, ਜਿਹੜੇ ਤੋਂ ਬਣ ਸਕਦਾ ਉਹਦੇ ਆਪਾਂ ਠੀਕ ਦਾ ਨਿਸ਼ਾਨ ਲਾਵਾਂਗੇ, ਜਿਹੜੇ ਤੇ ਨਹੀਂ ਬਣ ਸਕਦਾ ਉਹਨੂੰ ਆਪਾਂ ਕਾਂਟਾ ਲਾਵਾਂਗੇ। ਤੇ ਆਪਾਂ ਕਹੀਏ ਬੱਚੋ, ਪਹਿਲੇ ਤੋਂ ਬਣ ਸਕਦਾ ਹੈ, ਦੂਜੇ ਤੋਂ ਦੇਖੋ ਬੱਚੋ ਨਹੀਂ ਬਣ ਸਕਦਾ। ਠੀਕ ਹੈ ਬੱਚੋ, ਤੀਜੇ ਤੋਂ ਬਣ ਸਕਦਾ ਹੈ। ਤੁਸੀਂ ਬਣਾ ਕੇ ਵੀ ਦੇਖ ਸਕਦੇ ਹੋ। ਉਸ ਤੋਂ ਬਾਅਦ ਇਸ ਤੋਂ ਵੀ ਬਣ ਸਕਦਾ ਬੱਚੋ। ਉਸ ਤੋਂ ਬਾਅਦ ਇਸ ਤੋਂ ਨਹੀਂ ਬਣ ਸਕਦਾ, ਇਸ ਤੋਂ ਵੈਸੇ ਹੀ ਘੱਟ ਹੈ। ਅਗਲੇ 'ਚ ਦੇਖੋ ਬੱਚੋ, ਕੱਕੇ ਤੋਂ ਵੀ ਬਣ ਸਕਦਾ ਹੈ, ਇਸ ਤੋਂ ਨਹੀਂ ਬਣੂਗਾ ਬੱਚੋ, ਤੇ ਇਸ ਤੋਂ ਵੀ ਜਿਹੜਾ ਹੈ ਆਪਾਂ ਕਹੀਏ ਬਈ ਨਹੀਂ ਬਣ ਸਕਦਾ। ਦੇਖੋ, ਕਿਸੇ ਨੂੰ ਵੀ ਬਣਾਉਣ ਲਈ 6 ਦੀ ਲੋੜ ਹੁੰਦੀ ਹੈ, 6 ਡੱਬੇ, ਇਹ 5 ਹੈ, ਇਸ ਕਰਕੇ ਨਹੀਂ ਬਣ ਸਕਦਾ, ਹੈ ਨਾ।
ਇਹ ਦੇਖੋ ਕਿੰਨੇ ਹੋ ਗਏ? ਇਹ 8 ਹੋ ਗਏ, ਇਸ ਕਰਕੇ ਨਹੀਂ ਬਣ ਸਕਦਾ। ਜਿਹੜੇ ਨਹੀਂ ਬਣ ਸਕਦੇ, ਆਪਾਂ ਉਹਦੇ ਬਾਰੇ ਗੱਲ ਕਰ ਰਹੇ ਹਾਂ। ਇਹਦੇ ਦੇਖੋ 4 ਤੇ 1 5 ਹੈ, ਇਸ ਕਰਕੇ ਨਹੀਂ ਬਣ ਸਕਦਾ। ਆਹ ਦੇਖੋ ਬੱਚੋ, ਆਹ 4 ਤੇ 2 6 ਤਾਂ ਹੈ, ਲੇਕਿਨ ਆਹ ਦੋਨੇ ਹੀ ਇੱਕੇ ਪਾਸੇ ਹੋ ਗਏ, ਇਸ ਕਰਕੇ ਆਹ ਨਹੀਂ ਬਣ ਸਕਦਾ। ਠੀਕ ਹੈ, ਦੇਖੋ ਕਿਸੇ ਦਾ ਵੀ ਇੱਕੋ ਪਾਸੇ ਨਹੀਂ ਹੈ ਨਾ। ਇਹਦੇ ਵੀ ਦੇਖੋ ਦੋਨੇ ਅਲੱਗ-ਅਲੱਗ ਸਾਈਡ ਹੈ, ਇਹਨਾਂ ਦੇ ਦੇਖੋ ਦੋਨੇ ਅਲੱਗ ਸਾਈਡ ਹੈ, ਇਸ ਕਰਕੇ ਜਿਹੜਾ ਐੜਾ ਨਹੀਂ ਬਣ ਸਕਦਾ। ਠੀਕ ਹੈ ਬੱਚੋ, ਅੱਗੇ ਦੇਖੋ, ਹੇਠਾਂ ਲਿਖੇ ਜਾਲਾਂ ਤੋਂ ਕਿਹੜੀਆਂ ਆਕ੍ਰਿਤੀਆਂ ਬਣਦੀ ਹੈ, ਉਹ ਆਪਾਂ ਨੇ ਲਿਖਣਾ ਹੈ ਬੱਚੋ। ਦੇਖੋ, ਇਸ ਤੋਂ ਕਿਹੜੀ ਆਕ੍ਰਿਤੀ ਬਣੂਗੀ ਬੱਚੋ? ਇਸ ਤੋਂ ਬਣੂਗਾ ਆਪਣਾ ਘਣ। ਕਿਉਂ? ਕਿਉਂਕਿ ਇਹਦੀ ਸਾਰੀ ਜਿਹੜੀ ਹੈ ਭੁਜਾਵਾਂ ਨੇ, ਉਹ ਬਰਾਬਰ ਨੇ। ਦੂਜਾ ਜਿਹੜਾ ਬੱਚੋ, ਉਸ ਤੋਂ ਘਣਾਵ ਬਣੂਗਾ। ਘਣਾਵ ਬਣੂਗਾ ਕਿਉਂ? ਕਿਉਂਕਿ ਇਹਦੇ ਆਮਣੇ ਸਾਹਮਣੇ ਦੀ ਜਿਹੜੀ ਹੈ ਬੱਚੋ, ਉਹ ਬਰਾਬਰ ਹੈ। ਦੇਖੋ, ਇਸ ਤੋਂ ਬੱਚੋ ਕੀ ਬਣੂਗਾ? ਇਸ ਤੋਂ ਬਣੂਗਾ ਬੱਚੋ ਆਪਣਾ ਸ਼ੰਕੂ। ਠੀਕ ਹੈ ਬੱਚੋ, ਤੇ ਆ ਜਿਹੜਾ ਹੈ, ਇਸ ਤੋਂ ਬੱਚੋ ਬਣੂਗਾ ਆਪਣਾ ਵੇਲਣ ਜਾਂ ਫਿਰ ਆਪਾਂ ਕਹੀਏ ਸਿਲੰਡਰ। ਸਿਲੰਡਰ, ਠੀਕ ਹੈ, ਸਿਲੰਡਰ ਲਿਖ ਸਕਦੇ ਆ ਜਾਂ ਤੁਸੀਂ ਇਹਨੂੰ ਵੇਲਣ ਵੀ ਲਿਖ ਸਕਦੇ ਹੋ। ਅੱਗੇ ਦੇਖੋ, ਹੇਠਾਂ ਦਿੱਤੀਆਂ ਆਕ੍ਰਿਤੀ ਨੂੰ ਜਾਲ ਨਾਲ ਮਿਲਾਨ ਕਰੋ। ਜਾਲ ਨਾਲ ਮਿਲਾਨ ਕਰਨਾ ਬੱਚੋ। ਆਹ ਸਿਲੰਡਰ ਦਾ ਕਿਹੜਾ ਬਣੂਗਾ ਬੱਚੋ? ਆਹ ਲਾਸਟ ਵਾਲਾ, ਠੀਕ ਹੈ। ਇਹਦਾ ਦੇਖੋ ਬੱਚੋ, ਆ ਬਣ ਗਿਆ, ਇਹਦਾ ਆ ਬਣ ਗਿਆ ਬੱਚੋ, ਇਹਦਾ ਆ ਬਣ ਗਿਆ। ਠੀਕ ਹੈ, ਇਹ ਜਿਹੜੀ ਐਕਸਰਸਾਈਜ਼ ਤੁਹਾਡੀ ਕੰਪਲੀਟ ਹੋ ਗਈ। ਠੀਕ ਹੈ ਬੱਚੋ, ਓਕੇ, thank you.